ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb thirty channel ਦੇ ਨਾਲ। ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਪਿੰਡ ਗੁੜੀ ਸੰਘਰ, ਜਿੱਥੇ ਦੋਸਤੋ ਅੱਜ ਪਹਿਲੀ ਬੱਕਰਾ ਮੰਡੀ ਲੱਗੀ ਆ। ਸਵੇਰ ਸਵੇਰ ਦਾ ਟਾਈਮ ਆ ਦੋਸਤੋ, ਜਾਨਵਰ ਜਿੰਨੇ ਕਾਏ ਤੁਹਾਨੂੰ ਜ਼ਰੂਰ ਦਿਖਾਉਣੇ ਆ। ਪਹਿਲੀ ਮੰਡੀ ਆ ਦੋਸਤੋ, ਜ਼ਿਲ੍ਹਾ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਹੈ ਤੇ ਤਹਿਸੀਲ ਵੀ ਇਹਦੀ ਸ਼੍ਰੀ ਮੁਕਤਸਰ ਸਾਹਿਬ ਹੀ ਆ। ਸੋ ਦੋਸਤੋ, ਜਾਨਵਰ ਚੰਗੇ ਆਏ ਆ, ਟੌਪ ਕਲਾਸ ਦੇਖ ਸਕਦੇ ਹੋ ਤੁਸੀਂ ਬੱਕਰੀਆਂ, ਚੰਗੇ ਕੰਨ, ਨੱਕ, ਅੱਖ ਤੇ ਚੰਗੇ ਕੱਦ ਕਾਠ ਦੇ। ਸੋ ਜਿਵੇਂ ਪਹਿਲੀ ਮੰਡੀ ਆ ਦੋਸਤੋ, ਇਕੱਠ ਚੰਗਾ ਦੇਖ ਸਕਦੇ ਹੋ ਤੁਸੀਂ, ਦੂਰ ਤਾਈਂ ਇਕੱਠ ਆ ਜਿਹੜਾ ਤੁਹਾਨੂੰ ਦਿਸ ਰਿਹਾ ਹੋਣਾ। ਆ ਬੱਕਰੀਆਂ ਵਪਾਰੀ ਵੀਰ ਜਿਹੜੇ ਲੈ ਕੇ ਆਏ ਆ, ਉਹਨਾਂ ਦੀਆਂ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ ਦੋਸਤੋ। ਦੇਖ ਸਕਦੇ ਆ ਜੀ, ਜਿਵੇਂ ਹੀ ਦੋਸਤੋ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਪਹਿਲੀ ਮੰਡੀ ਆ, ਜਿੰਨੇ ਮੇਰੇ ਵਪਾਰੀ ਵੀਰ ਪਹੁੰਚ ਚੁੱਕੇ ਆ, ਸਾਰਿਆਂ ਨੂੰ ਮੰਡੀ ਮਾਲਕਾਂ ਵੱਲੋਂ, ਮੰਡੀ ਓਨਰਾਂ ਵੱਲੋਂ ਤੇ ਸਾਡੇ ਵੱਲੋਂ ਦੋਸਤੋ ਜੀ ਆਇਆਂ ਨੂੰ ਆਖਿਆ ਜਾਂਦਾ। ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਦੇ ਲਈ। ਤੇ ਇਧਰ ਬਾਜਵਾ ਸਾਹਿਬ ਵੀ ਪਹੁੰਚ ਚੁੱਕਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ ਦੇ ਲਈ। ਤੇ ਆਹ ਗੱਡੀਆਂ ਦੇ ਦੋਸਤੋ ਨੀਰਾ ਵੀ ਆਇਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਜਿਹੜੇ ਮੇਰੇ ਵੀਰ ਅੱਜ ਕਿਸੇ ਗੱਲੋਂ ਪਹੁੰਚ ਨਹੀਂ ਸਕੇ ਦੋਸਤੋ, ਅੱਗੇ ਤੋਂ ਜ਼ਰੂਰ ਆਉਣਾ ਤੁਸੀਂ। ਇਸ ਮੰਡੀ ਨੂੰ ਦੋਸਤੋ ਚਲਾਉਣਾ ਆਪਾਂ, ਜਿਵੇਂ ਸੂਰੇ ਵਾਲਾ ਮੰਡੀ, ਸੁਖਨਾ ਹੋ ਗਈ ਤੇ ਹਰੀਕੇ ਕਲਾ ਹੋ ਗਈ। ਆਹ ਦੋਸਤੋ ਨੀਰੇ ਵਾਲੇ ਬਾਈ ਆਏ ਆ, ਮੂੰਗਫਲੀ ਦਾ ਨੀਰਾ। ਤੇ ਆਹ ਇੱਧਰ ਤੁਸੀਂ ਦੇਖ ਸਕਦੇ ਆ, ਦੂਰ ਤਾਈਂ ਗੱਡੀਆਂ ਤੇ ਮੋਟਰਸਾਈਕਲ ਜਿੰਨਾ ਜਿੰਨਾ ਚੀਜ਼ਾਂ ਤੇ ਬੱਕਰੀਆਂ ਲੈ ਕੇ ਆਏ ਆ, ਉਹ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ। ਵੀਡੀਓ ਨੂੰ ਦੋਸਤੋ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਕੋਲੇ ਵੀਡੀਓ ਪਹੁੰਚ ਸਕੇ ਤੇ ਇਸ ਮੰਡੀ ਨੂੰ ਆਪਾਂ ਅੱਗੇ ਤੱਕ ਲੈ ਕੇ ਜਾ ਸਕੀਏ। ਹਰ ਤਰ੍ਹਾਂ ਦੇ ਜਾਨਵਰ ਆਏ ਦੋਸਤੋ, ਬਰਬਰੀ, ਬੀਟਲ ਤੇ ਬੀਟਲ ਕ੍ਰਾਸ ਤੇ ਬਰਬਰੀ ਕ੍ਰਾਸ ਦੇਖ ਸਕਦੇ ਹੋ ਤੁਸੀਂ। ਜਿਵੇਂ ਵੀ ਕੋਈ ਸੌਦਾ ਹੋਇਆ ਦੋਸਤੋ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਓ ਦਿਖਾਉਣੇ ਆ ਦੋਸਤੋ ਤੁਹਾਨੂੰ ਇਦੋਂ ਅਗਲੀ ਵੀਡੀਓ।